ਅੰਮ੍ਰਿਤਸਰ ਵੱਧ ਰਹੀ ਗਰਮੀ ਤੋਂ ਨਿਜਾਤ ਪਾਉਣ ਦੇ ਲਈ ਲੋਕ ਏਸੀ ਦਾ ਸਹਾਰਾ ਲੈਂਦੇ ਨਜ਼ਰ ਆਉਂਦੇ ਹਨ, ਕਿਉਂਕਿ ਜੇਕਰ ਵਿਅਕਤੀ ਨੂੰ ਪਿਆਸ ਲੱਗਦੀ ਹੈ ਤੇ ਫਰਿੱਜ ਦਾ ਠੰਡਾ ਪਾਣੀ ਪੀਂਦੇ ਨਜ਼ਰ ਆਉਂਦੇ ਹਨ। ਪਰ ਉੱਥੇ ਹੀ ਪੁਰਾਣੇ ਸਮੇਂ ਦੇ ਵਿੱਚ ਸਾਡੇ ਵੱਡੇ ਬਜ਼ੁਰਗ ਮਿੱਟੀ ਦੇ ਭਾਂਡਿਆਂ ਦੇ ਵਿੱਚ ਪਾਣੀ ਪੀਂਦੇ ਸਨ। ਇਹ ਮਿੱਟੀ ਦੇ ਭਾਂਡੇ ਕਿਸੇ ਸਮੇਂ ਸਾਡੀ ਰਸੋਈ ਦੀ ਸ਼ਾਨ ਹੁੰਦੇ ਸਨ। ਜਿਵੇਂ ਜਿਵੇਂ ਦੇਸ਼ ਨੂੰ ਤਰੱਕੀ ਕੀਤੀ ਅਤੇ ਡਿਜੀਟਲ ਯੁੱਗ ਦੇ ਵਿੱਚ ਲੋਕਾਂ ਨੇ ਕਦਮ ਰੱਖਣਾ ਸ਼ੁਰੂ ਕੀਤਾ ਤੇ ਇਹ ਮਿੱਟੀ ਦੇ ਭਾਂਡੇ ਵੀ ਖਤਮ ਹੁੰਦੇ ਗਏ। ਪਰ ਉੱਥੇ ਹੀ ਕਰੋਨਾ ਕਾਲ ਤੋਂ ਬਾਅਦ ਇੱਕ ਵਾਰ ਫਿਰ ਤੋਂ ਲੋਕਾਂ ਨੇ ਇਹ ਭਾਂਡਿਆਂ ਦੀ ਵਰਤੋਂ ਕਰਨੀ ਸ਼ੁਰੂ ਕਰ ਦਿੱਤੀ ਹੈ ਤੇ ਇਹ ਰਸੋਈ ਦੀ ਸ਼ਾਨ ਬਣਨ ਲੱਗ ਪਏ ਹਨ। ਸਾਰੇ ਮਿੱਟੀ ਦੇ ਭਾਂਡਿਆਂ ਦਾ ਬਹੁਤ ਹੀ ਫਾਇਦਾ ਹੈ। ਸਭ ਤੋਂ ਵੱਡੀ ਗੱਲ ਹੈ ਕਿ ਇਸ ਭਾਂਡਿਆਂ ਦੇ ਵਿੱਚ ਖਾਣ ਪੀਣ ਦੇ ਨਾਲ ਸਰੀਰ ਤੰਦਰੁਸਤ ਰਹਿੰਦਾ ਹੈ ਤੇ ਕਦੇ ਵੀ ਬਿਮਾਰੀ ਨਹੀਂ ਲੱਗਦੀ। ਮਿੱਟੀ ਦੇ ਭਾਂਡਿਆਂ ਦੇ ਵਿੱਚ ਪਾਣੀ ਪੀਣ ਦੇ ਨਾਲ ਸਰੀਰ ਤੰਦਰੁਸਤ ਰਹਿੰਦਾ ਹੈ ਤੇ ਬਿਮਾਰੀਆਂ ਤੋਂ ਵੀ ਬਚਿਆ ਰਹਿੰਦਾ ਹੈ। ਮਿੱਟੀ ਦੇ ਤਵੇ ਅਤੇ ਰੋਟੀ ਖਾਣ ਦਾ ਮਜ਼ਾ ਹੀ ਕੁਝ ਅਲੱਗ ਹੁੰਦਾ ਹੈ।
ਕੀ ਨਾਂ ਤੁਹਾਡਾ?
ਜਸਵੰਤ ਸਿੰਘ ਜੀ।
ਜਸਵੰਤ ਜੀ, ਕੁੰਡਾ ਲੈਣ ਵਾਸਤੇ ਆਏ ਜੀ, ਕੀ ਲੈਣਾ ਜੀ?
ਇਹਦੇ 'ਚ ਅਸੀਂ ਜੀ ਦਹੀਂ ਜਮਾਨੇ ਆ ਜੀ, ਕੋਸਾ ਕਰਕੇ ਦੁੱਧ ਰੱਖ ਰਾਤੀ ਰੱਖ ਦਿੰਦੇ ਆ, ਫਿਰ ਮਾਰਨਿੰਗ ਜਿਹੜੀ ਹੈਗੀ ਆ ਟਾਈਟ ਹੋ ਜਾਂਦੀ ਹੈ, ਫਿਰ ਉਹਨੂੰ ਅਸੀਂ ਖਾ ਲੈਂਦੇ ਆ ਨਾਸ਼ਤੇ ਦੇ ਨਾਲ। ਜਿਵੇਂ ਵੀ ਲੱਸੀ ਬਣਾ ਲੈਂਦੇ ਆ, ਕਿਉਂਕਿ ਅੱਜ ਕੱਲ੍ਹ ਮੌਸਮ ਲੱਸੀ ਦਾ ਹੈਗਾ, ਤੇ ਇਸ ਲਈ ਜਿਹੜੇ ਹੈਗਾ ਵਾ ਇਹ ਨੂਣ ਵਾਲੀ ਲੱਸੀ ਪੀਣੀ ਹੈ, ਉਹ ਫਾਇਦੇਮੰਦ ਹੈ।
ਹਾਂ ਹਾਂ।
ਜੇ ਆਪਾਂ ਸ਼ੂਗਰ ਵਾਲੀ ਪੀਵਾਂਗੇ ਤੇ ਉਹ ਆਪਾਂ ਨੂੰ ਨੁਕਸਾਨਦਾਇਕ ਹੋਏਗੀ।
ਅੱਛਾ, ਫਾਇਦਾ ਕੀ ਦਿੰਦਾ ਮਿੱਟੀ?
ਮਿੱਟੀ ਦਾ ਫਾਇਦਾ ਇਹ, ਇਹਦੇ ਸਾਰੇ ਪੌਸ਼ਟਿਕ ਤੱਤ ਹੁੰਦੇ ਆ। ਜੇ ਸਟੀਲ ਦੇ ਬਰਤਨ ਹੈ, ਉਹ ਅੱਜ ਕੱਲ੍ਹ ਕੈਂਸਰ ਪੈਦਾ ਕਰਦੇ ਆ। ਇਹ ਜਿਹੜਾ ਹੈ ਪਹਿਲਾਂ ਆਪਾਂ ਮਿੱਟੀ ਦੇ ਭਾਂਡੇ ਹੀ ਵਰਤਦੇ ਸੀਗੇ, ਇਹਦਾ ਬਾਅਦ 'ਚ ਟੈਕਨੀਕ ਨਵੀਂ ਆ ਗਈ ਤੇ ਆਪਾਂ ਸਟੀਲ ਦਾ ਹੋਰ ਵਰਤਣ ਲੱਗ ਪਏ ਆ, ਤਾਂਬੇ ਦੇ ਵਰਤਣ ਲੱਗ ਪਏ ਆ, ਪਰ ਜਿਹੜਾ ਹੈ ਇਹ ਓਰੀਜਨਲ ਚੀਜ਼ ਇਹੀ ਹੈ।
ਅੱਛਾ, ਮੈਂ ਦੇਖਦਾ ਫਿਰ ਤਵਾ ਵੀ ਜਿਹੜਾ ਵਾ ਉਹ ਮਿੱਟੀ ਦਾ ਬਣਾਇਆ ਗਿਆ, ਉਹ ਬੜੇ ਵਧੀਆ ਸਟਾਈਲ ਦੇ ਨਾਲ ਬਣਾਇਆ।
ਅੱਜ ਕੱਲ੍ਹ ਲੋਹੇ ਦੇ ਉੱਪਰ ਆਪਾਂ ਜਲਾਉਂਦੇ ਹਾਂ, ਵਿੱਚ ਉਹ ਹੇਠੋਂ ਗੈਸ ਮਚਾਉਂਦੇ ਹਾਂ, ਉਹ ਆਪਾਂ ਨੂੰ ਰੋਟੀ ਦਾ ਸਵਾਦ ਆਉਂਦਾ। ਜਿਹੜੇ ਆਪਾਂ ਮਿੱਟੀ ਦੇ ਭਾਂਡੇ ਆ, ਮਿੱਟੀ ਦੇ ਤਵੇ 'ਤੇ ਬਣਾਉਂਦੇ ਰੋਟੀ, ਉਹ ਐਂ ਬਣਦੀ ਜਿਵੇਂ ਆਪਾਂ ਤੰਦੂਰ ਦੀ ਰੋਟੀ ਖਾ ਰਹੇ ਹੁੰਦੇ ਹਾਂ, ਇਹੋ ਜਿਹਾ ਸਵਾਦ ਹੁੰਦਾ ਵਾ।
ਤੇ ਲੱਗਦਾ ਲੱਗਦਾ ਕਿ ਨੌਜਵਾਨ ਜਿਹੜੇ ਨੇ ਇਸ ਅ, ਚੀਜ਼ ਨੂੰ ਅਪਣਾਉਂਦੇ ਪਏ?
ਨੌਜਵਾਨ ਜਾਗਰੂਕ ਕਰਨ ਦੀ ਲੋੜ ਹੈ, ਅਪਣਾ ਵੀ ਰਹੇ ਹੈ, ਦਸ ਪੰਦਰਾਂ ਪਰਸੈਂਟ ਅਪਣਾ ਰਹੇ ਹੈ, ਬਾਕੀ ਪਚਾਸੀ ਪਰਸੈਂਟ ਨੂੰ ਜਾਗਰੂਕ ਕਰਨ ਦੀ ਲੋੜ ਹੈ।
ਹੁਣ ਕਰੇਜ਼ ਕਰੋਨਾ ਕਾਲ ਤੋਂ ਬਾਅਦ ਬਹੁਤ ਵੱਧ ਗਿਆ ਜੀ। ਕਰੋਨਾ ਕਾਲ ਤੋਂ ਬਾਅਦ ਲੋਕਾਂ 'ਚ ਇੰਨਾ ਕੁ ਅਹ, ਜਾਗਰਤਾ ਆ ਚੁੱਕੀ ਹੈ ਕਿ ਹਰ ਘਰ ਦੇ ਵਿੱਚ ਮ- ਮਤਲਬ ਕਿ ਬ- ਇਹ ਨਹੀਂ ਕਿ ਆਮ ਆਦਮੀ, ਐਜੂਕੇਟਡ ਜਿਹੜੇ ਪਰਸਨ ਨੇ ਉਹ ਫਰਿੱਜ ਨਾਲੋਂ ਘੜੇ ਦਾ ਪਾਣੀ ਪੀਣਾ ਜ਼ਿਆਦਾ ਪਸੰਦ ਕਰਦੇ ਆ।
ਹੂੰ ਹੂੰ ਫਾਇਦੇ ਕੀ ਕੀ ਨੇ?
ਫਾਇਦੇ ਹੈ ਜੀ, ਬੇਸਿਕਲੀ ਸਿਹਤ ਵਾਸਤੇ ਬਹੁਤ ਫਾਇਦੇਮੰਦ ਹੈ ਜੀ। ਸਵੇਰੇ ਉੱਠ ਕੇ ਤੁਸੀਂ ਪ੍ਰੈਕਟੀਕਲ ਤੁਸੀਂ ਵੀ ਕਰਕੇ ਦੇਖ ਲੈਣਾ ਚਾਹੇ, ਸਵੇਰੇ ਉੱਠ ਕੇ ਤੁਸੀਂ ਇੱਕ ਗਲਾਸ ਠੰਡਾ ਪਾਣੀ ਪੀ ਲਵੋ ਘੜੇ ਦਾ, ਕੀ ਮਜਾਲ ਹੈ ਕਿ ਸਾ- ਸਾਰਾ ਦਿਨ ਤੁਹਾਨੂੰ ਕਦੇ ਖਾਂਸੀ, ਗਰਮੀ ਘੱਟ ਲੱਗੂਗੀ ਇਹ, ਕਿਉਂਕਿ ਇਹਦੇ ਚ ਮਿ- ਮਿੱਟੀ ਕੱਚੀ ਚਿਕਨੀ ਮਿੱਟੀ ਤੇ ਰੇਤਾ ਮਿਕਸ ਹੁੰਦਾ ਵਾ ਤੇ ਅਹ, ਆਪਣੇ ਲੰਗਸ ਵਾਸਤੇ, ਫੇਫੜਿਆਂ ਵਾਸਤੇ ਬਹੁਤ ਅੱਛੀ ਚੀਜ਼ ਹੈ।
ਅੱਛਾ, ਇਹ ਮਿੱਟੀ ਆਂਦੀ ਕਿੱਥੋਂ ਆ?
ਇਹ ਬੇਸਿਕਲੀ ਚਿਕਨੀ ਮਿੱਟੀ ਹੈ ਜੀ। ਬੇਸਿਕਲੀ ਇਹਦਾ ਜਿਹੜੀ ਮੈਨੂਫੈਕਚਰਿੰਗ ਹੈ ਬੇਸਿਕਲੀ ਰਾਜਸਥਾਨ ਦੀ ਹੈ।
ਰਾਜਸਥਾਨ।
ਹਾਂਜੀ।
ਅੱਛਾ, ਕਿਸ ਤਰੀਕੇ ਦੇ ਕਿਹੜੇ ਕਿਹੜੇ ਬਰਤਨ ਅਸੀਂ ਜ਼ਿਆਦਾ ਬਣਾਉਂਦੇ ਜਿਹੜੇ ਜ਼ਿਆਦਾ ਸੇਫ?
ਜ਼ਿਆਦਾ ਬਰਤਨ ਮ, ਪਹਿਲਾਂ ਤਾਂ ਮੋਸਟਲੀ ਘੜਾ ਹੀ ਜ਼ਿਆਦਾ ਬਣਦਾ ਸੀ ਜੀ, ਬਟ ਹੁਣ ਤੁਹਾਨੂੰ ਦੱਸਿਆ ਜਿਵੇਂ ਕਿ ਕਰੋਨਾ ਕਾਲ ਤੋਂ ਬਾਅਦ ਤਵਾ, ਕੁੱਕਰ, ਕੜਾਹੀਆਂ, ਈਵਨ then glass, ਇਹ ਤੁਸੀਂ ਹੈਰਾਨ ਹੋਵੋਗੇ ਸੁਣ ਕੇ ਕਿ ਅੱਜ ਕੱਲ੍ਹ ਤੁਸੀਂ ਆਹ ਸੁਣਦੇ ਹੋਣੇ ਆ ਆਹ ਕੁ- ਕੁੱਲੜ ਪੀਜ਼ਾ, ਉਹ ਕੁੱਲੜ ਵੀ ਮਿੱਟੀ ਦਾ। ਕੁ- ਕੁ- ਕੁੱਲੜ ਚਿਕਨ ਬਣਨ ਲੱਗ ਗਿਆ, ਉਹ ਵੀ ਮਿੱਟੀ ਦਾ। ਕੁੱਲੜ ਰਾਈਸ ਬਣਨ ਲੱਗ ਗਏ ਨੇ, ਉਹ ਵੀ ਮਿੱਟੀ ਦਾ। ਆਈ ਮੀਨ ਟੂ ਸੇ ਕਿ ਇਹ ਆਲ ਓਵਰ ਜਿੰਨਾ ਵੀ ਮਿੱਟੀ ਦੇ ਪ੍ਰੋਡਕਟ ਹੈਗੇ ਨੇ, ਇਹ ਸਾਰੇ ਲੋਕ ਬੜੇ ਵਧੀਆ ਤਰੀਕੇ।